ਨਸ਼ਿਆਂ ਨੇ ਐਨਾ ਜ਼ਿਆਦਾ, ਤਾਂਹੀਓਂ ਵਧੀਆਂ ਚੋਰੀਆਂ, ਲੁੱਟਾਂ ਖੋਹਾਂ ਦੀਆਂ ਘਟਨਾਵਾਂ ਨੇ। ਖੋਹ ਲਏ ਸੁਹਾਗ ਕਈਆਂ ਬਦਨਸੀਬਾਂ ਦੇ, ਖੋਹ ਲਏ ਸੁਹਾਗ ਕਈਆਂ ਬਦਨਸੀਬਾਂ ਦੇ, ਖੋਹ ਲਏ ਧੀਆਂ ਪੁੱਤਰ ਕਈਆਂ ਮਾਵਾਂ ਦੇ, ਖੋਹ ਲਏ ਧੀਆਂ ਪੁੱਤਰ ਕਈਆਂ ਮਾਵਾਂ ਦੇ। ਹਰ ਕੋਈ ਕਰ ਕਾਬੂ ਲੈਂਦਾ, ਹਰ ਕੋਈ ਕਰ ਕਾਬੂ ਲੈਂਦਾ ਛੋਟੀਆਂ ਮੱਛੀਆਂ ਨੂੰ। ਨਾ ਹੱਥ ਕਦੇ ਕੋਈ ਵੱਡੇ ਮਗਰਮੱਛਾਂ ਨੂੰ ਪਾਉਂਦੇ ਨੇ, ਨਾ ਹੱਥ ਕਦੇ ਕੋਈ ਵੱਡੇ ਮਗਰਮੱਛਾਂ ਨੂੰ ਪਾਉਂਦੇ ਨੇ। ਆਉਣ ਅੜਿੱਕੇ ਕਦੇ ਕਿਸੇ ਦੇ, ਆਉਣ ਅੜਿੱਕੇ ਕਦੇ ਕਿਸੇ ਦੇ, ਜੇ ਇੱਕ ਦੋ ਦੋਸ਼ੀ ਵੀ, ਸਿਆਸੀ ਲੁਟੇਰੇ ਹੀ ਇਹਨਾਂ ਨੂੰ ਬਚਾਉਂਦੇ ਨੇ, ਸਿਆਸੀ ਲੁਟੇਰੇ ਹੀ ਇਹਨਾਂ ਨੂੰ ਬਚਾਉਂਦੇ ਨੇ। ਜਾਣਦੇ ਕਈ ਟੇਢਾ ਦਾਗੀ, ਜਾਣਦੇ ਕਈ।